ਜਾਣਕਾਰੀ। ਪਹਿਲਾਂ ਤਾਂ ਆਪਾਂ ਘੋੜੀ ਤੋਂ ਸ਼ੁਰੂ ਕਰਦੇ ਹਾਂ ਬਾਈ, ਕਿ ਵੀਰੇ ਚੰਗੀ ਚੀਜ਼ ਬਣਾ ਦਿਓ ਸਾਨੂੰ ਵੀ ਟੁੱਟ ਨਾ ਸਕੇ। ਸੋ ਇਹ ਬਹੁਤ ਵਧੀਆ ਘੋੜੀ ਲੱਗੀ ਹੋਈ ਹੈ। ਤੁਸੀਂ ਰਿਪੇਅਰ ਪੈਂਦੀ ਆ ਆਪਾਂ ਨੂੰ, ਸੋ ਮਹਿੰਗੀ ਪੈਂਦੀ ਆ, ਤਾਂ ਕਰਕੇ ਬਾਈ ਕਹਿੰਦੇ ਵੀ ਟੁੱਟ ਨਾ ਸਕੇ ਕਰਾਹ। ਸੋ ਤਾਂ ਕਰਕੇ ਆਪਾਂ ਪੂਰਾ ਵਧੀਆ ਟੌਪ ਦਾ ਕਰਾਹ ਬਾਈਆਂ ਨੂੰ ਆਪਾਂ ਬਣਾ ਕੇ ਦਿੱਤਾ ਗਾ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਦੀ ਲੇਟੈਸਟ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਬਾਈ ਆਪਣੇ ਪੇਜ ਤੇ। ਸੋ ਇਹ ਕਰਾਹ ਬਹੁਤ ਡਿਫਰੈਂਟ ਮਾਡਲ ਬਾਈਆਂ ਨੇ ਆਪਣੇ ਫਰਮਾਇਸ਼ ਤੇ ਤਿਆਰ ਕਰਵਾਇਆ ਹੈਗਾ। ਇਹਦੇ ਉੱਤੇ ਆਪਾਂ ਹਰੇਕ ਚੀਜ਼ ਬਹੁਤ ਵਧੀਆ ਤੇ ਨਵੀਂ ਤਕਨੀਕ ਦੀ ਲਾਈ ਹੋਈ ਆ। ਸ਼ੇਪ ਆਪਣੀ ਉਹੀ ਆ, ਪਰ ਇਹਦੇ ਉੱਤੇ ਆਪਾਂ ਜਿਵੇਂ ਘੋੜੀ ਕਹਿ ਦਈਏ, ਚਾਦਰ ਕਹਿ ਦਈਏ, ਛੁਰੀ ਕਹਿ ਦਈਏ, ਔਰ ਅਲੱਗ-ਅਲੱਗ ਤਰੀਕੇ ਨਾਲ ਆਪਾਂ ਨਵੀਂ ਚੀਜ਼ ਲਾਈ ਹੋਈ ਆ। ਸੋ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਕਰਾਹ ਬਾਰੇ ਦਿੰਦੇ ਹਾਂ ਜਾਣਕਾਰੀ। ਪਹਿਲਾਂ ਤਾਂ ਆਪਾਂ ਘੋੜੀ ਤੋਂ ਸ਼ੁਰੂ ਕਰਦੇ ਹਾਂ ਬਾਈ। ਇਹਦੇ ਘੋੜੀ ਆਪਾਂ ਅਪਲਾਈ ਕੀਤੀ ਹੈ 2.5 ਇੰਚੀ 5 ਸੂਤ ਦੀ, ਜੋ ਸਪੈਸ਼ਲ ਬਾਈਆਂ ਨੇ ਕਹਿ ਕੇ ਬਣਵਾਈ ਹੈ। ਠੇਕੇਦਾਰ ਬਾਈ ਦਾ ਕਰਾਹ ਗਾ, ਉਹ ਕਹਿੰਦੇ ਆਪਣੇ ਡਰਾਈਵਰ ਡਰੂਵਰ ਚਲਾਉਂਦੇ ਆ ਕਰਾਹੇ। ਸੋ ਤਾਂ ਕਰਕੇ ਵੀਰੇ ਚੰਗੀ ਚੀਜ਼ ਬਣਾ ਦਿਓ ਸਾਨੂੰ ਵੀ ਟੁੱਟ ਨਾ ਸਕੇ। ਸੋ ਇਹ ਬਹੁਤ ਵਧੀਆ ਘੋੜੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਪੂਰੀ ਮੋਟੀ ਪ੍ਰੋਪਰ ਬਹੁਤ ਵਧੀਆ ਲੱਗੀ ਹੋਈ ਹੈ। ਬਾਕੀ ਇਹਦੇ ਜਿਹੜੀ ਐਂਗਲ ਲਾਈ ਆਪਾਂ, ਉਹ ਵੀ ਪੂਰੀ ਵਧੀਆ ਲਾਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਅੱਗੇ ਪਿੱਛੋਂ ਵੀ ਤੁਹਾਨੂੰ ਕਰਾਹ ਦਿਖਾਉਣੇ ਆ, ਅੱਗੇ ਕਰਕੇ ਦਿਖਾਉਣੇ ਆ ਤੁਹਾਨੂੰ। ਪੂਰੇ ਵਧੀਆ ਬੀਮ ਬੂਮ ਲਾਏ ਹੋਏ ਆ ਕਰਾਹ ਦੇ, ਪੂਰਾ ਟੌਪ ਦਾ ਕਰਾਹ ਬਣਾਇਆ ਹੋਇਆ ਤੁਸੀਂ ਦੇਖ ਰਹੇ ਹੋਗੇ। ਸਪੋਰਟਾਂ ਲਾ ਕੇ ਹੁੱਕਾਂ ਵੀ ਦਿਖਾ ਦਿਓ ਬਾਈ ਇਹਨੂੰ, ਸਪੈਸ਼ਲ ਲਾਈਆਂ ਹੋਈਆਂ ਆਪਾਂ। ਬਾਕੀ ਇਹਦੇ ਕਾਬਲੇ ਕੂਬਲੇ ਵੀ ਡਬਲ ਪਾਇਆ ਬਾਈ ਆਪਾਂ ਡਿਮਾਂਡ ਤੇ ਬਾਈਆਂ ਦੇ ਕਹਿਣ ਤੇ। ਸੋ ਬਾਕੀ ਪਾਸੇ ਵਾਲੇ ਬੀਮ ਬਾਈ ਆਪਾਂ ਸਿੰਗਲ ਰੱਖ ਦਿੰਦੇ, ਪਹਿਲਾਂ ਇਹ ਤਾਂ ਬੀਮ ਲੱਗੇ ਹੁੰਦੇ ਆ, ਬਟ ਇਹ ਵੀ ਆਪਾਂ ਡਬਲ ਕੀਤੇ ਆ ਮਜ਼ਬੂਤੀ ਖਾਤਰ। ਸੋ ਬਾਈਆਂ ਨੇ ਕਿਹਾ ਵੀ ਆਪਣਾ ਕਰਾਹ ਦੂਰ ਚੱਲਣਾ ਬਾਈ, ਮੁਹਾਲੀ ਚੰਡੀਗੜ੍ਹ ਏਰੀਏ 'ਚ ਚੱਲਣਾ। ਸੋ ਉਧਰ ਜਿਹੜੀ ਰਿਪੇਅਰ ਪੈਂਦੀ ਆ ਆਪਾਂ ਨੂੰ, ਸੋ ਮਹਿੰਗੀ ਪੈਂਦੀ ਆ, ਤਾਂ ਕਰਕੇ ਬਾਈ ਕਹਿੰਦੇ ਵੀ ਟੁੱਟ ਨਾ ਸਕੇ ਕਰਾਹ। ਸੋ ਤਾਂ ਕਰਕੇ ਆਪਾਂ ਪੂਰਾ ਵਧੀਆ ਟੌਪ ਦਾ ਕਰਾਹ ਬਾਈਆਂ ਨੂੰ ਆਪਾਂ ਬਣਾ ਕੇ ਦਿੱਤਾ ਗਾ। ਸੋ ਹੁਣ ਗੱਲ ਕਰਦੇ ਆਂ ਬਾਈ ਜੀ ਛੁਰੀ ਦੀ। ਛੁਰੀ ਵੀ ਆਪਾਂ ਸਪੈਸ਼ਲ ਲਾਈ ਹੋਈ ਆ। ਇੱਕ ਆਮ ਛੁਰੀ ਆਉਂਦੀ ਆਪਣੀ 2 ਸੂਤ ਵਾਲੀ 4 ਇੰਚੀ ਵਾਲੀ, ਇੱਕ 2.5 ਸੂਤ ਵਾਲੀ ਸਪੈਸ਼ਲ ਆਉਂਦੀ ਹੈ। ਇਹਦੇ ਉੱਤੇ ਇਦੂੰ ਵੀ ਜ਼ਿਆਦਾ ਸਪੈਸ਼ਲ ਛੁਰੀ ਲੱਗੀ ਹੋਈ ਹੈ। ਇਹ ਲੱਗੀ ਆ 4 ਇੰਚੀ 3 ਸੂਤ ਦੀ। ਸੋ ਇਹ ਵੀ ਕਸਟਮਰ ਦੀ ਡਿਮਾਂਡ ਤੇ ਆਪਾਂ ਪੂਰੀ ਵਧੀਆ ਲਾਈ ਹੋਈ ਆ। ਸੋ ਉਹ ਕਹਿੰਦੇ ਘਸ ਨਾ ਸਕੇ ਸਾਡਾ ਕਰਾਹ, ਉਹ ਕਹਿੰਦੇ ਪੱਥਰਾਂ ਤੇ ਵੀ
ਚੱਲ ਸਕਦਾ ਬਾਈ ਕਰਾਹ, ਸੋ ਤਾਂ ਕਰਕੇ ਵਧੀਆ ਛੁਰੀ ਲਾ ਕੇ ਦਿਓ। ਬਾਕੀ ਇਹਨਾਂ ਦੇ ਬਾਈ ਆਪਾਂ ਕਾਬਲੇ ਵੀ ਨੇੜੇ ਨੇੜੇ ਪਾਉਣੇ ਹੁੰਦੇ ਆ, ਹਰੇਕ ਕਰਾਹ ਦੇ ਪਾਉਣੇ ਹੁੰਦੇ ਆ ਆਪਾਂ, ਤਾਂ ਜੋ ਛੁਰੀ ਮੁੜ ਮੁੜ ਨਾ ਸਕੇ।
ਸੋ ਦੁਬਾਰਾ ਇੱਕ ਵਾਰ ਚੈੱਕ ਕਰ ਲਿਓ ਕਰਾਹ ਤੁਸੀਂ। ਬਾਕੀ ਬਾਈ ਜਿਹੜੇ ਵੀਰ ਨੇ ਵੀ ਕਰਾਹ ਲੈਣਾ, ਆਪਣਾ ਸਕਰੀਨ ਤੇ ਨੰਬਰ ਚੱਲਦਾ, ਕਾਲ ਕਰ ਸਕਦਾ, WhatsApp ਕਰ ਸਕਦਾ। ਬਾਕੀ ਆਪਣੇ ਪੇਜ ਨੂੰ ਤੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਨਵੀਂ ਨਵੀਂ ਅਪਡੇਟਾਂ ਲਈ। ਬਹੁਤ ਬਹੁਤ ਧੰਨਵਾਦ।